ਕਿਵੇਂ ਲੱਗਿਆ ਖਾਣਾ?
ਬਹੁਤ ਵਧੀਆ ਜੀ।
ਬਹੁਤ ਵਧੀਆ। ਕਿਵੇਂ ਇਹਨਾਂ ਦਾ ਉਪਰਾਲਾ?
ਘਰ ਵਰਗਾ ਖਾਣਾ ਹੁੰਦਾ ਉਸੇ ਤਰ੍ਹਾਂ ਲੱਗਿਆ, ਉਪਰਾਲਾ ਬਹੁਤ ਵਧੀਆ ਜੀ।
ਉਪਰਾਲਾ ਵਧੀਆ ਹੈਗਾ।
ਹਾਂਜੀ, ਬਹੁਤ ਵਧੀਆ।
ਭੈਣੇ, ਤੁਸੀਂ ਇੱਥੇ ਅਹ, ਹਸਪਤਾਲ ਵਿੱਚ ਦਵਾਈ ਲੈਣ ਆਏ ਸੀਗੇ?
ਹਾਂਜੀ, ਮੇਰੇ ਹਸਬੈਂਡ ਐਡਮਿਟ ਸੀ।
ਅੱਛਾ ਜੀ।
ਇੱਥੋਂ ਵਧੀਆ ਖਾਣਾ ਪੇਟ ਭਰ ਕੇ ਵੀਹ ਰੁਪਏ ਦੇ ਵਿੱਚ ਗਰੀਬ ਅਮੀਰ ਸਭ ਖਾ ਸਕਦੇ ਆ।
ਖਾਣਾ ਸਵਾਦ ਸੀਗਾ?
ਖਾਣਾ ਬਹੁਤ ਵਧੀਆ, ਤਾਜ਼ੇ ਫੁਲਕੇ, ਗਰਮਾ ਗਰਮ ਫੁਲਕੇ ਆਉਂਦੇ ਆ, ਸਬਜ਼ੀਆਂ, ਦਹੀਂ ਤਾਜ਼ੀ ਹੁੰਦੀ ਹੈ।
ਜੀ। ਕਿਵੇਂ ਲੱਗਿਆ ਇਹਨਾਂ ਦਾ ਉਪਰਾਲਾ, ਕਿਵੇਂ ਲੱਗਿਆ ਜੀ?
ਬਹੁਤ ਵਧੀਆ, ਪਰਮਾਤਮਾ ਇਹਨਾਂ ਨੂੰ ਤਰੱਕੀਆਂ ਦੇਵੇ ਜਿਹੜੇ ਗਰੀਬ ਅਮੀਰ ਦਾ ਢਿੱਡ ਭਰਦੇ ਆ।
ਜੀ ਬਿਲਕੁਲ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਹਾਂ ਫਰੀਦਕੋਟ ਦੇ ਵਿੱਚ। ਫਰੀਦਕੋਟ ਦੇ ਮੈਡੀਕਲ ਦੇ ਬਿਲਕੁਲ ਸਾਹਮਣੇ ਲਾਲਾ ਚਾਲੀ ਰਾਮ ਦੀ ਰਸੋਈ ਹੈ, ਜਿੱਥੇ ਵੀਹ ਰੁਪਈਆਂ ਦੇ ਵਿੱਚ ਪੇਟ ਭਰ ਕੇ ਬੰਦਾ ਖਾਣਾ ਖਾ ਸਕਦਾ ਗਾ। ਤਾਂ ਆਪਾਂ ਇੱਥੇ ਗੱਲਬਾਤ ਵੀ ਕਰਾਂਗੇ ਇਸ ਰਸੋਈ ਦੇ ਵਿੱਚ ਕਿੰਨੇ ਟਾਈਮ ਤੋਂ ਕਿੰਨੇ ਟਾਈਮ ਜਿਹੜਾ ਹੈਗਾ ਅ, ਰੋਟੀ ਖਾ ਸਕਦੇ ਆ ਆਪਾਂ। ਤਾਂ ਇੱਥੇ ਕਾਫੀ ਜਿਹੜੇ ਲੋਕ ਆ ਰੋਟੀ ਖਾ ਕੇ ਨਿਕਲ ਰਹੇ ਆ ਇਸ ਰਸੋਈ ਦੇ ਵਿੱਚੋਂ। ਤਾਂ ਵੇਖੋ ਤੁਸੀਂ, ਜਿਸ ਤਰ੍ਹਾਂ ਚੰਗੇ ਹੋਟਲਾਂ ਦੇ ਵਿੱਚ ਸਫਾਈ ਹੁੰਦੀ ਆ, ਚੰਗੇ ਹੋਟਲਾਂ ਦੇ ਵਿੱਚ ਜਿਹੜਾ ਹੈਗਾ ਖਾਣਾ ਖਵਾਇਆ ਜਾਂਦਾ ਗਾ, ਉਸੇ ਤਰ੍ਹਾਂ ਠੀਕ ਹੈ ਇੱਥੇ ਵੀ ਖਾਣਾ ਖਵਾਇਆ ਜਾਂਦਾ ਗਾ ਸਿਰਫ ਵੀਹ ਰੁਪਈਆਂ ਦੇ ਵਿੱਚ। ਤਾਂ ਵੇਖੋ, ਖਾਣਾ ਖਾ ਕੇ ਲੋਕ ਚਲੇ ਗਏ ਆ, ਤਾਂ ਅ, ਜਿਹੜੀਆਂ ਪਲੇਟਾਂ ਉਹ ਚੱਕੀਆਂ ਜਾ ਰਹੀਆਂ ਗੀਆਂ। ਤਾਂ ਇੱਥੇ ਹੋਰ ਵੀ ਕਾਫੀ ਜਿਹੜੇ ਲੋਕ ਉਹ ਆ ਰਹੇ ਆ ਤੇ ਖਾਣਾ ਖਾ ਰਹੇ ਆ। ਵੇਖੋ, ਜਿਹੜੀ ਸਬਜ਼ੀ ਆ ਉਹ ਜਾ ਕੇ ਜਿਹੜੇ ਟੇਬਲਾਂ ਤੇ ਉਹ ਵਰਤਾਈ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ, ਜਿਹੜੀਆਂ ਟੇਬਲਾਂ ਤੇ ਬੈਠਿਆਂ ਨੂੰ ਅ, ਜਿਹੜਾ ਰੋਟੀ ਤੇ ਸਬਜ਼ੀ ਤੇ ਦਹੀਂ ਪਹੁੰਚਦਾ ਕੀਤਾ ਜਾ ਰਿਹਾ ਹੈਗਾ। ਪਾਣੀ ਦੀ ਜਿਹੜੀ ਸੁਵਿਧਾ ਉਹ ਵੀ ਪੂਰੀ ਹੈਗੀ ਹੈ। ਪਾਣੀ ਵੀ ਜਿਹੜਾ ਹੈਗਾ ਗਾ ਉਹ ਪ੍ਰੋਪਰ ਜੱਗਾਂ ਦੇ ਵਿੱਚ ਪਾ ਕੇ, ਗਲਾਸਾਂ ਦੇ ਵਿੱਚ ਪਾ ਕੇ ਰੱਖਿਆ ਗਿਆ ਹੋਇਆ ਹੈਗਾ। ਬਾਈ, ਕਿਵੇਂ ਲੱਗਿਆ ਖਾਣਾ?
ਬਹੁਤ ਵਧੀਆ ਜੀ।
ਬਹੁਤ ਵਧੀਆ। ਕਿਵੇਂ ਇਹਨਾਂ ਦਾ ਉਪਰਾਲਾ?
ਘਰ ਵਰਗਾ ਜਿਵੇਂ ਖਾਣਾ ਹੁੰਦਾ ਉਸੇ ਤਰ੍ਹਾਂ ਲੱਗਿਆ, ਉਪਰਾਲਾ ਬਹੁਤ ਵਧੀਆ ਜੀ।
ਉਪਰਾਲਾ ਵਧੀਆ ਹੈਗਾ।
ਹਾਂਜੀ, ਬਹੁਤ ਵਧੀਆ।
ਭੈਣੇ, ਤੁਸੀਂ ਇੱਥੇ ਅਹ, ਹਸਪਤਾਲ ਵਿੱਚ ਦਵਾਈ ਲੈਣ ਆਏ ਸੀਗੇ?
ਹਾਂਜੀ, ਮੇਰੇ ਹਸਬੈਂਡ ਐਡਮਿਟ ਸੀ।
ਅੱਛਾ ਜੀ।
ਇੱਥੋਂ ਵਧੀਆ ਖਾਣਾ ਪੇਟ ਭਰ ਕੇ ਵੀਹ ਰੁਪਏ ਦੇ ਵਿੱਚ ਗਰੀਬ ਅਮੀਰ ਸਭ ਖਾ ਸਕਦੇ ਆ।
ਖਾਣਾ ਸਵਾਦ ਸੀਗਾ?
ਖਾਣਾ ਬਹੁਤ ਵਧੀਆ, ਤਾਜ਼ੇ ਫੁਲਕੇ, ਗਰਮਾ ਗਰਮ ਫੁਲਕੇ ਆਉਂਦੇ ਆ, ਸਬਜ਼ੀਆਂ, ਦਹੀਂ ਤਾਜ਼ੀ ਹੁੰਦੀ ਹੈ।
ਜੀ। ਕਿਵੇਂ ਲੱਗਿਆ ਇਹਨਾਂ ਦਾ ਉਪਰਾਲਾ, ਕਿਵੇਂ ਲੱਗਿਆ ਜੀ?
ਬਹੁਤ ਵਧੀਆ, ਪਰਮਾਤਮਾ ਇਹਨਾਂ ਨੂੰ ਤਰੱਕੀਆਂ ਦੇਵੇ ਜਿਹੜੇ ਗਰੀਬ ਅਮੀਰ ਦਾ ਢਿੱਡ ਭਰਦੇ ਆ।
ਜੀ ਬਿਲਕੁਲ। ਲੋਕ ਅਸੀਸਾਂ ਦੇ ਕੇ ਜਾਂਦੇ ਆ ਵੀ ਜਿਹੜੀ ਇੱਥੇ ਲਾਲਾ ਚਾਲੀ ਰਾਮ ਦੀ ਰਸੋਈ ਹੈ, ਉੱਥੇ ਜਿਹੜਾ ਖਾਣਾ ਖਾ ਕੇ ਹਸਪੀਟਲ ਦੇ ਵਿੱਚੋਂ ਬਿਲਕੁਲ ਸਾਹਮਣੇ ਆਉਂਦੇ ਜਦੋਂ ਆਪਾਂ, ਉੱਥੇ ਇਹ ਰਸੋਈ ਹੈਗੀ ਆ, ਤਾਂ ਲੋਕੀ ਅਸੀਸਾਂ ਦੇ ਕੇ ਜਾਂਦੇ ਆ ਵੀ ਭਾਈ ਇੱਥੇ ਅਸੀਂ ਖਾਣਾ ਛਕਿਆ, ਪ੍ਰਸ਼ਾਦਾ ਛਕਿਆ, ਠੀਕ ਹੈ। ਤਾਂ ਉਹ ਅ, ਅਸੀਸਾਂ ਦਿੰਦੇ ਆ ਵੀ ਇਹਨਾਂ ਨੂੰ ਦਿਨ ਪਰ ਰਾਤ ਰੱਬ ਤਰੱਕੀ ਬਖਸ਼ੇ। ਤਾਂ ਵੇਖੋ, ਕੈਮਰਾਮੈਨ ਨੂੰ ਕਹੂੰ ਤਸਵੀਰਾਂ ਦਿਖਾਓ, ਪ੍ਰਸ਼ਾਦਾ ਉਹ ਹਰੇਕ ਟੇਬਲ ਤੇ ਪਹੁੰਚਾਇਆ ਜਾ ਰਿਹਾ ਹੈਗਾ, ਜਿਹੜਾ ਪ੍ਰਸ਼ਾਦਾ ਹਰੇਕ ਟੇਬਲ ਤੇ ਪਹੁੰਚਾਇਆ ਜਾ ਰਿਹਾ ਹੈਗਾ। ਤਾਂ ਆਪਾਂ ਇੱਥੇ ਬਾਬੂ ਜੀ ਬੈਠੇ ਆ, ਉਹਨਾਂ ਤੋਂ ਲਾਲ ਇੱਥੇ ਲਾਲਾ ਜੀ ਬੈਠੇ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਕਿੰਨੇ ਟਾਈਮ ਤੋਂ। ਸਰਦਾਰ ਜੀ, ਕਿਵੇਂ ਲੱਗਿਆ ਖਾਣਾ ਤੁਹਾਨੂੰ?
ਬਹੁਤ ਵਧੀਆ ਖਾਣਾ ਜੀ।
ਵਧੀਆ ਖਾਣਾ ਗਾ ਜੀ?
ਹਾਂਜੀ ਹਾਂਜੀ, ਪੇਟ ਭਰ ਕੇ ਖਾਣਾ ਮਿਲਦਾ ਵੀਹ ਰੁਪਈਏ ਦੇ ਵਿੱਚ।
ਤੇ ਜੀ
ਜਿੰਨੇ ਵਾਰੀ ਮਰਜ਼ੀ ਦਾਲ ਸਬਜ਼ੀ ਪਵਾਓ, ਦਹੀਂ ਪਵਾਓ, ਰੋਟੀ ਜਿੰਨੀ ਮਰਜ਼ੀ ਖਾਓ, ਵੀਹ ਰੁਪਈਏ।
ਜੀ ਇਹ ਤੁਸੀਂ ਪਹਿਲਾਂ ਵੀ ਆਏ ਇੱਥੇ ਜੀ?
ਪਹਿਲਾਂ ਵੀ ਬਹੁਤ ਵਾਰੀ ਖਾ ਕੇ ਗਏ ਹਾਂ, ਅੱਜ ਵੀ।
ਜੀ ਬਿਲਕੁਲ, ਲੋਕ ਸਿਫਤਾਂ ਕਰ ਰਹੇ ਆ, ਲੋਕ ਇਹਨਾਂ ਦੀਆਂ ਅਸੀਸਾਂ ਦੇ ਰਹੇ ਆ, ਇਹਨਾਂ ਨੂੰ ਕਹਿ ਰਹੇ ਵੀ ਬਹੁਤ ਵਧੀਆ ਉਪਰਾਲਾ ਹੈਗਾ। ਤਾਂ ਇੱਥੇ ਬੈਠੇ ਆ ਲਾਲਾ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਆਓ ਜੀ।
ਕਿੰਨੇ ਟਾਈਮ ਤੋਂ ਇਹ ਜਿਹੜੀ ਰਸੋਈ ਚੱਲ ਰਹੀ ਹੈ ਜੀ?
ਇਹ ਤਕਰੀਬਨ ਜੀ ਡੇਢ ਸਾਲ ਹੋ ਗਿਆ।
ਡੇਢ ਸਾਲ ਹੋ ਗਿਆ ਜੀ। ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੱਕ ਚੱਲਦੀ ਹੈ ਜੀ?
ਬਾਰਾਂ ਚੋਂ ਤਿੰਨ ਤੱਕ ਚਲਾਉਂਦੇ ਹਾਂ ਅਸੀਂ, ਤਿੰਨ ਘੰਟੇ।
ਸਵੇਰ ਬਾਰਾਂ ਵਜੇ ਯਾਨੀ ਕਿ ਚੱਲਦੀ ਹੈ ਜੀ ਤੇ ਤਿੰਨ ਵਜੇ ਤੱਕ, ਤਿੰਨ ਵਜੇ ਤੱਕ ਚੱਲਦੀ ਹੈ।
ਹਾਂ,
ਤਾਂ ਇੱਥੇ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਕਿ ਜੇ ਕੋਈ ਜ਼ਿਆਦਾ ਸੰਗਤ ਆ ਜੀ?
ਨਾ ਜੀ, ਕੋਈ ਪ੍ਰੋਬਲਮ ਨਹੀਂ ਕਿਸੇ ਕਿਸਮ ਦੀ ਵੀ ਸਮਝ। ਡੇਲੀ ਦਾਲ, ਸਬਜ਼ੀ, ਰਾਇਤਾ, ਅਚਾਰ, ਗਰਮ ਫੁਲਕਾ, ਡੇਲੀ ਵੈਰਾਈਟੀ ਚੇਂਜ ਹੁੰਦੀ ਹੈ।
ਜੀ ਜੀ
ਜਿਹੜੀ ਦਾਲ ਸਬਜ਼ੀ ਅੱਜ ਹੈ, ਤੁਹਾਨੂੰ ਕੱਲ੍ਹ ਨਹੀਂ ਮਿਲਣੀ, ਜਿਹੜੀ ਕੱਲ੍ਹ ਆ ਪਰਸੋਂ ਨਹੀਂ ਮਿਲਣੀ।
ਬਿਲਕੁਲ। ਤਾਂ ਇਹ ਜਿਹੜਾ ਇਹ ਉਪਰਾਲਾ, ਅੱਛਾ
ਦੋ ਦਿਨ ਸਵੀਟ ਮਿਲੂਗੀ ਤੁਹਾਨੂੰ ਹਫਤੇ ਦੇ ਵਿੱਚ, ਕਿਸੇ ਦਿਨ ਬਣਾ ਦਈਏ।
ਅੱਛਾ ਜੀ, ਜਿਹੜਾ ਇਹ ਉਪਰਾਲਾ ਕੋਈ ਸੰਸਥਾ ਬਣੀ ਹੋਈ ਹੈ ਜੀ?
ਹਾਂਜੀ ਹਾਂਜੀ। ਇਹ ਕੋਈ ਸੰਸਥਾ ਨਹੀਂ ਜੀ, ਇਹ ਆਪਣਾ ਗਰਗ ਪਰਿਵਾਰ ਸਾਹਿਬ ਦੇ ਨਿਓ ਮਤਲਬ ਆਪਦੀ ਪਰਸਨਲ ਹੈ।
ਅੱਛਾ ਜੀ,
ਕੋਈ ਸੰਸਥਾ ਨਹੀਂ, ਕੋਈ ਇਹਦਾ ਇਹ ਨਹੀਂ, ਨਾ ਹੀ ਕੋਈ ਪੈਸਾ ਲੈਂਦੇ, ਨਾ ਕੋਈ ਫੰਡ ਲੈਂਦੇ ਹੈ।
ਅੱਛਾ ਜੀ,
ਮਤਲਬ ਸੇਵਾ ਭਾਵ ਕਰਦੇ ਇਹਨਾਂ ਦਾ, ਦਿਲੀ ਸੇਵਾ ਦਾ ਜਿਹੜਾ ਮਨੋਰਥ ਜਿਹੜਾ ਇਹਨਾਂ ਦਾ ਦਿਲਾ- ਦਿਲੀ ਸੇਵਾ ਦਾ ਮਨੋਰਥ ਹੈ।
ਜੀ
ਹਾਂਜੀ, ਇਹ ਮਤਲਬ ਕਹਿੰਦਾ ਵੀ ਪਬਲਿਕ ਦੇ ਵਿੱਚ ਸੇਵਾ ਭਾਵਨਾ ਰੱਖਦੇ ਹੈ।
ਜੀ,
ਇੱਥੇ ਸੇਵਾ ਭਾਵਨਾ ਵਾਸਤੇ ਖੋਲ੍ਹਿਆ।
ਸੇਵਾ ਭਾਵਨਾ ਵਾਸਤੇ ਖੋਲ੍ਹਿਆ ਬਿਲਕੁਲ। ਤਾਂ ਇਹ ਜਿਹੜਾ ਗਾ ਸਬਜ਼ੀ ਵੀ ਹਰ ਰੋਜ਼ ਜਿਹੜੀ ਤਾਜ਼ੀ ਆਉਂਦੀ ਆ ਨਾ ਪ੍ਰਸ਼ਾਦੇ ਵਿੱਚ?
ਬਿਲਕੁਲ ਤਾਜ਼ੀ ਮੰਡੀ ਚੋਂ ਡੇਲੀ, ਬਿਲਕੁਲ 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 ਤਾਜ਼ਾ, ਸਭ ਕੁਝ ਡੇਲੀ ਤਾਜ਼ਾ।
ਜੀ ਬਿਲਕੁਲ। ਤਕਰੀਬਨ ਕਿੰਨੇ ਕੁ ਜਣੇ ਇੱਥੇ ਲੋਕੀ ਲੰਗਰ ਛਕ ਕੇ ਆ?
ਤਕਰੀਬਨ ਜਿਹੜਾ ਤਿੰਨ ਸੌ ਦੇ ਐਵਰੇਜ ਦੇ ਵਿੱਚ ਜਾਂਦੇ ਹਾਂ ਅਸੀਂ, ਤਿੰਨ ਸਾਢੇ ਤਿੰਨ ਸੌ।
ਤਿੰਨ ਸੌ ਸਾਢੇ ਤਿੰਨ ਸੌ ਦੇ ਐਵਰੇਜ ਜਾਂਦੇ ਆ। ਤੇ ਹੋਰ ਕੀ ਕਹਿਣਾ ਚਾਹੋਗੇ, ਜਿਹੜੇ ਇੱਥੇ ਲੋਕ ਆਉਂਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਸਾਡਾ ਜੀ ਇੱਕੋ ਹੀ ਮਤਲਬ ਕਹਿਣ ਦਾ ਪਰਪਸ ਹੈ, ਮਤਲਬ ਕਹਿੰਦਾ ਵੀ ਜਿਹੜਾ ਵੀ ਆਉਂਦਾ ਉਹ ਇੱਥੋਂ ਖੁਸ਼ ਹੋ ਕੇ ਜਾਵੇ, ਸੈਟਿਸਫੈਕਸ਼ਨ ਜਾਵੇ।
ਜੀ ਜੀ
ਉਹ ਮਤਲਬ ਕਹਿੰਦਾ ਸਾਨੂੰ ਆਸ਼ੀਰਵਾਦ ਦੇ ਕੇ ਜਾਵੇ, ਬੜੇ ਖੁਸ਼ ਹੋਏ ਅਸੀਂ, ਬਸ ਤੁਹਾਡਾ ਬੜਾ ਆਨੰਦ ਆਇਆ ਸਾਨੂੰ।
ਜੀ ਵੈਸੇ ਬਿਲਕੁਲ, ਵੈਸੇ ਤੁਹਾਨੂੰ ਲੋਕ ਬੜਾ ਧੰਨਵਾਦ ਕਰਕੇ ਜਾਂਦੇ ਹੋਣਗੇ ਜਦੋਂ ਹਸਪੀਟਲ ਦੇ ਬਿਲਕੁਲ ਸਾਹਮਣੇ ਹੈ ਨਾ ਇਹ ਰਸੋਈ ਬਣੀ ਹੋਈ ਹੈਗੇ, ਤਾਂ ਲੋਕ ਤੁਹਾਨੂੰ ਕੀ ਕੁਛ ਕਹਿ ਕੇ ਜਾਂਦੇ, ਕਿੰਨੀਆਂ ਕੁ ਅਸੀਸਾਂ ਦੇ ਕੇ ਜਾਂਦੇ ਆ?
ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਹਾਂਜੀ, ਬਹੁਤ ਅਸੀਸਾਂ ਦੇ ਕੇ ਜਾਂਦੇ ਜੀ, ਬਹੁਤ ਕਹਿ ਕੇ ਜਾਂਦੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਇੰਨਾ ਉਪਰਾਲਾ ਕੀਤਾ ਹੈ, ਜਿਹੜਾ ਇੰਨੀ ਸੇਵਾ ਸ- ਕਰ ਰਹੇ ਹੈ, ਅਸੀਂ ਬਹੁਤ ਖੁਸ਼ ਹਾਂ।
ਜੀ ਜੀ ਬਿਲਕੁਲ, ਕਹਿੰਦੇ ਵੀ ਲੋਕ ਵੀ ਬਥੇਰੀਆਂ ਅਸੀਸਾਂ ਦੇ ਕੇ ਜਾਂਦੇ ਆ। ਤਾਂ ਤੁਹਾਨੂੰ ਮੈਂ ਕੈਮਰਾਮੈਨ ਨੂੰ ਤਾਂ ਕਹੂੰਗਾ ਤਸਵੀਰਾਂ ਦੇ ਵਿੱਚ ਜਿਹੜੀਆਂ ਦਿਖਾਇਆ ਜਾਵੇ ਸਬਜ਼ੀਆਂ, ਤੇ ਉਧਰ ਅ, ਦ- ਰਾਇਤਾ ਪਲੇਟਾਂ ਲੱਗ ਚੁੱਕੀਆਂ ਗਈਆਂ। ਤਾਂ ਸਫਾਈ ਵੇਖੋ ਕਿੰਨੀ ਜ਼ਿਆਦਾ ਗਈ, ਸਫਾਈ ਬਿਲਕੁਲ ਬਹੁਤ ਜ਼ਿਆਦਾ ਗਾ। ਬਾਈ, ਇਹ ਕ- ਅ, ਕਿੰਨਵੀਂ ਵਾਰੀ ਭਰਿਆ ਹੈਗਾ ਇਹ?
ਇਹੀ ਕੁਆਂਟਲ ਸਬਜ਼ੀ ਬਣਾਉਂਦੇ ਜੀ ਰੋਜ਼।
ਹਰ ਰੋਜ਼ ਕੁਆਂਟਲ ਸਬਜ਼ੀ ਬਣਾਉਂਦੇ ਆ?
ਹਾਂਜੀ, ਕੁਆਂਟਲ ਦਾਲ ਸਬਜ਼ੀ।
ਠੀਕ ਹੈ। ਇਹ ਟੇਬਲਾਂ ਆ, ਤੁਸੀਂ ਹੁਣ ਇੱਥੇ ਸਬਜ਼ੀ ਸੁਬਜੀ ਪਾ ਦੋਗੇ, ਰਾਇਤਾ ਪਾ ਦੋਗੇ, ਉਸ ਤੋਂ ਬਾਅਦ ਜਿਹੜੀ ਰੋਟੀ ਉਹ ਟੇਬਲਾਂ ਤੇ ਪਹੁੰਚੂਗੀ?
ਹਾਂਜੀ, ਟੇਬਲਾਂ 'ਤੇ ਸਾਰਾ ਕੁਝ ਇੱਥੇ ਦੇ ਦਈਦਾ, ਬਾਕੀ ਬਾਅਦ 'ਚ ਟੇਬਲਾਂ 'ਤੇ।
ਅ- ਅੱਛਾ ਜੀ, ਬਿਲਕੁਲ।
ਹਾਂਜੀ।
ਕਹਿੰਦੇ ਵੀ ਜਿਹੜੇ ਰੋਟੀ ਹੈ ਉਹ ਟੇਬਲਾਂ ਤੇ ਪਹੁੰਚੂਗੀ। ਇੱਥੋਂ ਕੇਰਾਂ ਅਸੀਂ ਪ- ਪਲੇਟਾਂ ਦੇ ਵਿੱਚ ਸਬਜ਼ੀ ਪਾ ਦਿੰਨੇ ਆਂਗੇ। ਠੀਕ ਹੈ। ਫੁਲਕੇ ਵੇਖੋ, ਫੁੱਲੇ ਹੋਏ ਫੁਲਕੇ ਆ। ਲ- ਜਿਹੜੇ ਸੰਗਤ ਆਉਂਦੀ ਹੈ ਇੱਥੇ ਕਹਿ ਕੇ ਵੀ ਜਾਂਦੀ ਵੀ ਬੜਾ ਆਨੰਦ ਆਇਆ, ਘਰ ਵਰਗਾ ਖਾਣਾ ਗਾ। ਤਾਂ ਇੱਥੇ ਮਸ਼ੀਨ ਵੇਖੋ, ਤੁਹਾਨੂੰ ਮੈਂ ਦਿਖਾਉਣਾ, ਸਫਾਈ ਵੇਖੋ ਕਿੰਨੀ ਕੁ ਜ਼ਿਆਦਾ ਹੈਗੀ ਆ। ਤਾਂ ਅਮ, ਅ, ਜਿਹੜੇ ਪ੍ਰਸ਼ਾਦੇ ਆ ਮਸ਼ੀਨ ਦੇ ਉੱਪਰ ਬਣ ਰਹੇ ਆ। ਭੈਣੇ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਸੇਵਾ ਕਰਦੇ ਨੂੰ? ਅੱਛਾ, ਤੁਹਾਨੂੰ ਸਾਲ ਹੋ ਗਿਆ ਇੱਥੇ ਸੇਵਾ ਕਰਦੇ ਨੂੰ।
ਹਾਂਜੀ ਹਾਂਜੀ।
ਤੇ ਕਿਵੇਂ ਲੱਗ ਰਿਹਾ, ਮਨ ਨੂੰ ਆਨੰਦ ਮਿਲਦਾ ਗਾ?
ਹਾਂਜੀ, ਬਹੁਤ ਵਧੀਆ ਲੱਗਦਾ, ਸੇਵਾ ਕਰੀਦੀ ਹੈ ਜੀ।
ਬਿਲਕੁਲ, ਭੈਣ ਕਹਿੰਦੀ ਵੀ ਸਾਨੂੰ ਸੇਵਾ ਕਰਕੇ ਆਨੰਦ ਮਿਲਦਾ ਗਾ, ਬਹੁਤ ਵਧੀਆ ਲੱਗਦਾ ਗਾ। ਤਾਂ ਭਾਂਡੇ ਜਿਹੜੇ ਆ, ਬਰਤਨ, ਉਹ ਇੱਥੇ ਆਪ ਖੁਦ ਮਾਂਜੇ ਜਾਂਦੇ ਆ। ਕਿਸੇ ਵੀ ਜਿਹੜਾ ਅ, ਲੰਗਰ ਛਕਣ ਆਉਂਦਾ ਗਾ, ਉਹ ਭਾਂਡੇ ਵੀ ਨਹੀਂ ਮਾਂਜ ਕੇ ਜਾਂਦਾ ਗਾ, ਕਿਉਂਕਿ ਇਹ ਕਹਿੰਦੇ ਵੀ ਅਸੀਂ ਸਿਰਫ ਲੰਗਰ ਛਕੋ। ਤਾਂ ਤੁਸੀਂ ਦੇਖ ਰਹੇ ਸੀਗੇ ਫਰੀਦਕੋਟ ਦੇ ਵਿੱਚ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ ਬਾਹਰ, ਜਿਹੜਾ ਐਡਰੈਸ ਪ੍ਰੋਪਰ ਤੁਹਾਨੂੰ ਅਸੀਂ ਦੱਸਾਂਗੇ। ਜੇਕਰ ਕਿਸੇ ਨੇ ਲੰਗਰ ਛਕਣਾ ਹੁੰਦਾਗਾ, ਹਸਪੀਟਲ ਦੇ ਵਿੱਚ ਆਇਆ ਹੁੰਦਾਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕਈ ਵਾਰੀ ਹਸਪੀਟਲ ਦੇ ਵਿੱਚ ਅ, ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਰੱਬ ਨਾ ਕਰੇ, ਪਹਿਲੀ ਗੱਲ ਤਾਂ ਹਸਪੀਟਲ ਦੇ ਵਿੱਚ ਆਉਣ ਦੀ ਲੋੜ ਨਾ ਪਵੇ। ਤਾਂ ਕੈਮਰਾਮੈਨ ਨੂੰ ਕਹੂੰਗਾ ਮੈਂ ਤਸਵੀਰਾਂ ਦਿਖਾਈਆਂ ਜਾਣ। ਸਾਹਮਣੇ ਮੈਡੀਕਲ ਜਿਹੜਾ ਹੈਗਾ ਗਾ, ਗੁਰੂ ਗੋਬਿੰਦ ਸਿੰਘ ਮੈਡੀਕਲ ਜਿਹੜਾ ਹੈਗਾ ਗਾ, ਉਹਦੇ ਸਾਹਮਣੇ ਬਿਲਕੁਲ ਜਿਹੜਾ ਹੈਗਾ ਲਾਲਾ ਚਾਲੀ ਰਾਮ ਦੀ ਰਸੋਈ ਹੈ। ਠੀਕ ਹੈ। ਉੱਥੇ ਤੁਸੀਂ ਜਿਹੜਾ ਇਹ ਵੀਹ ਰੁਪਈਆਂ ਦੇ ਵਿੱਚ ਪੇਟ ਭਰ ਕੇ ਜਿਹੜਾ ਖਾਣਾ ਖਾ ਸਕਦੇ ਹੋ। ਤਾਂ ਜਿਹੜਾ ਇਸ ਦਾ ਟਾਈਮ ਹੈਗਾ ਗਾ ਬਾਰਾਂ ਵਜੇ ਤੋਂ ਲੈ ਕੇ ਅ, ਤਕਰੀਬਨ ਦੋ ਤੋਂ ਤਿੰਨ ਵਜੇ ਤੱਕ ਇਹ ਜਿਹੜਾ ਹੈਗਾ ਰਸੋਈ ਖੁੱਲੀ ਰਹਿੰਦੀ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਵੀ ਤੁਸੀਂ ਜ਼ਰੂਰ ਰਾਏ ਦੇਣੀ ਹੈ ਆਪਣੀ। ਧੰਨਵਾਦ, ਇਸੇ ਤਰ੍ਹਾਂ ਜੁੜੇ ਰਹੋ Pb news tv ਨਾਲ। ਮੈਂ ਹਾਂ ਰਮਨਦੀਪ ਸਿੰਘ ਸੋਢੀ।